ਉਹ ਗਾਣਾ ਵੀ ਸਰੋਤੇ ਕਹਿਣ ਵੀ ਅੱਜ ਰਾਹੁਲ ਰਾਏ Swift ਰੇਡੀਓ ਤੇ ਆਇਆ ਵੀ ਕਮਾਲ ਹੋ ਗਿਆ।
ਪਰਸਨਲੀ ਮੈਂ ਸਤਿੰਦਰ ਸਰਤਾਜ ਜੀ ਨੂੰ ਬਹੁਤ ਲਾਈਕ ਕਰਦਾ ਤੇ ਉਹਨਾਂ ਦੀ।
ਹੂੰ ਹੂੰ ਰਾਹੁਲ, ਆਪਣੀ ਜ਼ਿੰਦਗੀ 'ਚ ਵੀ ਇੰਨੀ ਹੌਲੀ ਹੌਲੀ ਬੋਲਦੇ ਹੋ?
ਹਾਂਜੀ, ਮੈਂ ਥੋੜ੍ਹਾ ਜਿਹਾ ਇੱਦਾਂ ਹੀ ਬੋਲਦਾ ਅਤੇ ਸਿੰਗਿੰਗ ਟਾਈਮ ਮੈਂ ਥੋੜ੍ਹਾ ਉੱਚੀ ਬੋਲਦਾ,
ਠੀਕ ਹੈ। ਹੂੰ ਹੂੰ ਹੂੰ
ਸਟੇਜ ਟਾਈਮ ਮੇਰਾ ਥੋੜ੍ਹਾ ਕੁਛ ਹੋਰ ਹੁੰਦਾ।
ਹੂੰ
ਅਤੇ ਉਹਨਾਂ ਦਾ Song ਸਭ ਨੇ ਹੀ ਸੁਣਿਆ ਉਡਾਰੀਆਂ, ਔਰ ਬਹੁਤ ਫੇਮਸ ਵੀ ਹੈ ਅਤੇ ਸਾਰੇ ਲਾਈਕ ਵੀ ਕਰਦੇ ਆ।
ਉਡਾਰੀਆਂ।
ਹਾਂਜੀ।
ਹੂੰ।
ਹੋ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਹੋ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਆ ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਪੈਰ ਨਾ ਜ਼ਮੀਨ ਉੱਤੇ ਲੱਗਦੇ, ਆ ਲੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ, ਆ ਰਾਤੀ ਮਿੱਠੇ ਮਿੱਠੇ ਸੁਪਨੇ ਵੀ ਠੱਗਦੇ। ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਆ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਆ ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ, ਗਿਆ ਪੈਰ ਇਸ਼ਕੇ ਦੇ ਵਿੱਚ ਰੱਖਿਆ। ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਆ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ। ਬੜੀ ਲੰਮੀ ਕਹਾਣੀ ਮੇਰੇ ਪਿਆਰ ਦੀ, ਬੜੀ ਲੰਮੀ ਏ ਕਹਾਣੀ ਮੇਰੇ ਪਿਆਰ ਦੀ, ਆਵੇ ਸੰਗ ਜਦੋਂ ਸ਼ੀਸ਼ਾ ਮੈਂ ਨਿਹਾਰਦੀ। ਉਹ ਬੜੀ ਲੰਮੀ ਏ ਕਹਾਣੀ ਮੇਰੇ ਪਿਆਰ ਦੀ, ਆਵੇ ਸੰਗ ਜਦੋਂ ਸ਼ੀਸ਼ਾ ਮੈਂ ਨਿਹਾਰਦੀ, ਆਵੇ ਸੰਗ ਜਦੋਂ ਸ਼ੀਸ਼ਾ ਮੈਂ ਨਿਹਾਰਦੀ। ਉਹ ਅੱਖ ਲਾਈ ਨਾ ਉਦੋਂ ਦੀ ਕੰਘੀ ਵਾਹੀ ਨਾ, ਲਾਈ ਨਾ ਉਦੋਂ ਦੀ ਕੰਘੀ ਵਾਹੀ ਨਾ, ਨਾ ਹੀ ਦੱਸ ਹੁੰਦੀ ਜਾਂਦੀ ਵੀ ਛੁਪਾਈ ਨਾ, ਉਹਦੇ ਨੈਣਾਂ ਦੀ ਸਮਝ ਮੈਨੂੰ ਆਈ ਨਾ। ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਆ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ।